ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਵੱਲੋਂ ਕਮਾਲਪੁਰ ਚੌਂਕ ਵਿਖੇ ਬਸਪਾ ਆਗੂ ਦਿਨੇਸ਼ ਕੁਮਾਰ ਪੱਪੂ ਅਤੇ ਸ਼ਹਿਰੀ ਪ੍ਰਧਾਨ ਬਸਪਾ ਵਰਿੰਦਰ ਵੱਧਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਬਸਪਾ ਆਗੂਆਂ ਨੇ ਸ਼ਿਰਕਤ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਆਪ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਹੋਣ ਦੀ ਗੱਲ ਆਖ ਰਹੀ ਹੈ, ਪਰ ਪਿਛਲੇ 18 ਮਹੀਨਿਆਂ ਤੋਂ ਗਰੀਬ ਲੋਕਾਂ ਨੂੰ ਕਣਕ ਦੇਣੀ ਬੰਦ ਕੀਤੀ ਹੋਈ ਹੈ। ਉਨ੍ਹਾਂ ਆਖਿਆ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਆੜ ਵਿੱਚ ਆਪਣਾ ਕੋਟਾ ਬੰਦ ਕਰ ਰਹੀ ਹੈ। ਬੁਲਾਰਿਆਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਜੋ ਗੱਲਾਂ ਸਟੇਜ ਤੇ ਕਰਦੇ ਹਨ, ਉਹ ਜ਼ਮੀਨੀ ਪੱਧਰ ਤੇ ਇਸ ਤੋਂ ਉਲਟ ਹੋ ਰਹੀਆਂ ਹਨ। ਇਸ ਤੋਂ ਇਲਾਵਾ ਉਨ੍ਹਾਂ ਕਿਹਾ ਕਿ ਪਹਿਲਾਂ ਚਿੱਟਾ ਪਿੰਡਾਂ-ਪਿੰਡਾਂ ਵਿੱਚ ਵਿਕਦਾ ਸੀ ਤੇ ਹੁਣ ਆਲਮ ਇਹ ਹੈ ਕਿ ਹੁਣ ਨਸ਼ਾ ਘਰ-ਘਰ ਵਿਕ ਰਿਹਾ ਹੈ, ਜਿਸ ਨਾਲ ਪੰਜਾਬ ਦਾ ਹਰ ਵਰਗ ਦੁਖੀ ਹੈ। ਉਨ੍ਹਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਨੇ 15 ਦਿਨਾਂ ਵਿੱਚ ਕਣਕ ਦੀ ਸਪਲਾਈ ਚਾਲੂ ਨਾ ਕੀਤੀ ਗਈ ਤਾਂ ਨਸ਼ੇ ਦੇ ਖਾਤਮੇ ਨੂੰ ਨਾ ਖਤਮ ਕੀਤਾ ਗਿਆ ਤਾਂ ਬਸਪਾ ਆ ਰਹੀਆਂ ਚੱਬੇਵਾਲ ਦੀਆਂ ਚੋਣਾਂ ਅਤੇ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਹਰ ਸ਼ਹਿਰ, ਹਰ ਪਿੰਡ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਕਰੇਗੀ।
ਕਮਾਲਪੁਰ ਚੌਂਕ ਆ ਜੀ ਅਸੀਂ, ਇਹ ਦਿਨੇਸ਼ ਪੱਪੂ ਜੀ ਸਾਡੇ ਵੱਡੇ ਵੀਰ, ਇਹਨਾਂ ਦੀ ਅਗਵਾਈ ਦੇ ਵਿੱਚ ਜਿਵੇਂ ਸਾਨੂੰ ਪਾਰਟੀ ਹੁਕਮ ਲਾਉਂਦੀ ਆ, ਵਰਕਰ ਸਾਡੇ ਹੁਕਮ ਲਾਉਂਦੇ ਆ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਿਹੜੀ ਕਣਕ ਆ, ਔਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਵੀ ਸਮਝਾਉਂਦੇ ਆ ਰਹੇ ਹਾਂ ਵੀ ਜਿਹੜੀ ਕਣਕ ਆ, ਲੋਕਾਂ ਦਾ ਹੱਕ ਆ, ਇਹ ਕਿਸੇ ਸਰਕਾਰ ਦੀ ਸਕੀਮ ਨਹੀਂ, ਜਦ ਕਿ ਸ਼ੁਰੂ ਤੋਂ ਸਰਕਾਰਾਂ ਇਹਨੂੰ ਸਕੀਮ ਦੇ ਨਾਲ ਲੈ ਕੇ ਲੋਕਾਂ ਨੂੰ ਵਰਤਦੀਆਂ ਰਹੀਆਂ। ਲੋਕ ਵਿਚਾਰੇ ਭੋਲੇ ਭਾਲੇ ਨੇ ਔਰ ਰਾਜਨੀਤੀ ਵਿੱਚ ਪੈਸੇ ਦੇ ਦਮ ਤੇ ਲੋਕ ਅੱਗੇ ਆ ਰਹੇ ਨੇ। ਆ ਜਿਹੜਾ ਵਿਧਾਇਕ ਜਿੱਤਿਆ, ਇਹ ਵੀ ਤੁਹਾਨੂੰ ਪਤਾ, ਜਿਹੜੀ ਪਾਰਟੀ ਦੇਖਦਾ ਉਧਰ ਨੂੰ ਹੋ ਜਾਂਦਾ ਆ ਔਰ ਲੋਕ ਭੋਲੇ ਨੇ, ਲੋਕ ਠੱਗੇ ਜਾਂਦੇ ਨੇ। ਕਦੀ ਸੰਵਿਧਾਨ ਦੇ ਨਾਂ ਤੇ, ਸੰਵਿਧਾਨ ਦੇ ਉੱਪਰ ਤਲਵਾਰ ਰੱਖ ਕੇ ਚੰਨੀ ਵਰਗੇ ਕਾਂਗਰਸ ਦੇ ਵਿਧਾਇਕ, ਜਿਹੜੀ ਅੱਜ ਕਾਂਗਰਸ ਆਪੋਜੀਸ਼ਨ ਦੇ ਵਿੱਚ ਬੈਠੀ, ਜਿਹਨੂੰ ਬੋਲਣਾ ਚਾਹੀਦਾ, ਨਾ ਤਾਂ ਉਹ ਸੰਵਿਧਾਨ ਨਾਲ ਜਦੋਂ ਛੇੜਖਾਨੀ ਹੋਈ ਆ, ਉਸ ਮੁੱਦੇ ਤੇ ਬੋਲੀ ਆ ਕਾਂਗਰਸ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਕਣਕ ਦਾ ਮੁੱਦਾ ਆ ਵੀ ਜਿਹੜੀ ਕਣਕ ਆ ਲੋਕਾਂ ਨੂੰ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇ। ਉਹਦਾ ਕਾਰਨ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਕਣਕ ਆ ਕਿ ਉਹਦੀ ਜਿਹੜੀ ਸਿਕਿਉਰਿਟੀ ਆ, ਉਹਦੇ ਉੱਪਰ ਕਰੋੜਾਂ ਅਰਬਾਂ ਦਾ ਖਰਚਾ ਆਉਂਦਾ। ਔਰ ਜਦੋਂ ਉਹ ਕਣਕ 2-3 ਸਾਲ ਤੱਕ ਸਟੋਰਾਂ ਦੇ ਵਿੱਚ ਰਹਿੰਦੀ ਆ, ਉਸ ਦੇ ਬਾਵਜੂਦ ਵੀ ਖਰਾਬ ਹੋ ਜਾਂਦੀ, ਉਹਨੂੰ ਸਮੁੰਦਰਾਂ ਦੇ ਵਿੱਚ ਸੁੱਟਣਾ ਪੈਂਦਾ ਆ। ਇਹ ਮੈਂ ਨਹੀਂ ਕਹਿੰਦਾ, ਮਾਣਯੋਗ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਦਾਅਵਾ ਕੀਤਾ ਆ। ਪਰ ਉਹਦੇ ਬਾਵਜੂਦ ਲੋਕਾਂ ਨੂੰ ਜਾਣਕਾਰੀ ਨਾ ਦੇ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਸਕੀਮ ਦੇ ਜ਼ਰੀਏ ਔਰ ਲਾਈਨਾਂ ਦੇ ਵਿੱਚ ਪਿੰਡਾਂ ਵਿੱਚ ਸਰਪੰਚਾਂ ਨੇ, ਮਹੱਲਿਆਂ ਦੇ ਵਿੱਚ ਡਿਪੂ ਹੋਲਡਰਾਂ ਨੇ ਔਰ ਐਮਸੀਆਂ ਨੇ, ਇਹਨਾਂ ਨੇ ਲੋਕਾਂ ਨੂੰ ਲਾਈਨਾਂ 'ਚ ਖੜ੍ਹੇ ਕੀਤਾ ਔਰ ਲੋਕ ਵੀ ਇਸ ਗੱਲ ਤੋਂ ਸੁਚੇਤ ਹੋ ਜਾਣ। ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਲੋਕ ਨੀਲੇ ਝੰਡੇ ਥੱਲੇ ਆਉਣ। ਲੋਕਾਂ ਨੂੰ ਚਾਹੀਦਾ ਜਿਹੜੀ ਕਣਕ ਆ, ਉਹ ਉਹਨਾਂ ਦਾ ਹੱਕ ਆ, ਉਹ ਜਿਹੜੀ ਪਰਚੀ ਉਹਨਾਂ ਨੇ ਕਟਾਈ ਆ, ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇਗੀ।
ਇਹ ਭਗਵੰਤ ਮਾਨ ਜਿਹੜਾ ਸਭ ਤੋਂ ਝੂਠਾ, ਮੈਂ ਸਮਝਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਝੂਠਾ ਕੋਈ ਮੁੱਖ ਮੰਤਰੀ ਪਾਇਆ ਗਿਆ, ਜਿਹਨੂੰ ਮੈਂ ਕਹਿ ਸਕਦਾ ਕਿ ਨਕਲੀ ਆ, ਉਹ ਹੈ ਭਗਵੰਤ ਮਾਨ, ਜਿਹਨੇ ਜੋ ਦਾਅਵਾ ਕੀਤਾ ਸੀ ਬਿਲਕੁਲ ਉਹਦੇ ਉਲਟ ਚੱਲਿਆ। ਔਰ ਕਿੱਡੀ ਹੈਰਾਨੀ ਦੀ ਗੱਲ ਆ, ਜਿਹੜੀ ਪਾਰਟੀ ਇਹ ਕਹਿ ਕੇ ਅੱਗੇ ਆਈ ਸੀ ਕਿ ਬਦਲਾਅ ਚਾਹੀਦਾ ਆ, ਸਭ ਤੋਂ ਵੱਧ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਅੱਗੇ ਲਿਆ ਕੇ ਐਮਐਲਏ ਐਮਪੀ ਦੀਆਂ ਟਿਕਟਾਂ ਦਿੱਤੀਆਂ ਔਰ ਨੁਮਾਇੰਦਗੀ ਕਰਾਈ। ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਲੋਕ ਕਾਂਗਰਸ ਦੇ ਵਿੱਚ ਰਾਜ ਸੱਤਾ ਦਾ ਆਨੰਦ ਮਾਣ ਰਹੇ ਸੀਗੇ, ਉਹੀ ਲੋਕ ਅੱਜ ਇਸ ਸਰਕਾਰ ਦੇ ਆਨੰਦ ਮਾਣ ਰਹੇ। ਦੱਸੋ ਇਹ ਕਿਹੜਾ ਬਦਲਾਅ ਹੋਇਆ?